ਫਿਰ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਤਾਰ-ਤਾਰ ਹੋਏ ਨੇ। ਜੀ ਹਾਂ, ਪੁੱਤ ਦੇ ਵੱਲੋਂ ਆਪਣੇ ਹੀ ਪਿਓ ਦਾ ਸਿਰ ਦੇ ਵਿੱਚ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਨਾਭਾ ਬਲਾਕ ਦੇ ਪਿੰਡ ਦੁਲੱਦੀ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਦੇਰ ਰਾਤ ਘਰ ਦੇ ਵਿੱਚ ਘਰੇਲੂ ਝਗੜਾ ਹੋ ਜਾਂਦਾ ਹੈ ਪਿਓ ਤੇ ਪੁੱਤ ਦਾ, ਪਰ ਪੁੱਤ ਨੇ ਦਰਿੰਦਿਆਂ ਦੇ ਵਾਂਗ ਆਪਣੇ ਪਿਓ ਤੇ ਤਰਸ ਨਹੀਂ ਖਾਦਾ, ਉਸ ਬਜ਼ੁਰਗ ਪਿਓ ਤੇ ਤਰਸ ਨਹੀਂ ਖਾਦਾ ਜਿਹਦੇ ਤੋਂ ਕੋਈ ਵੀ ਖਤਰਾ ਨਹੀਂ ਜਾਪਦਾ। ਇਹ ਬਜ਼ੁਰਗ ਤੁਸੀਂ ਦੇਖ ਸਕਦੇ ਹੋ ਜਿਸ ਦੀ ਸੱਤਰ ਸਾਲ ਉਮਰ ਹੈ, ਨਾਮ ਸਾਹਿਬ ਸਿੰਘ ਦੱਸਿਆ ਗਿਆ ਹੈ ਔਰ ਇਹਦਾ ਪੁੱਤ ਕੁਲਦੀਪ ਸਿੰਘ। ਦੋਨਾਂ ਜਣਿਆਂ ਦੀ ਕੋਈ ਆਪਸੀ ਲੜਾਈ ਹੋ ਗਈ, ਕੋਈ ਘਰੇਲੂ ਝਗੜਾ ਚੱਲ ਰਿਹਾ ਸੀ, ਜਿਸ ਦੇ ਦਰਮਿਆਨ ਇਹਦੇ ਪੁੱਤ ਦੇ ਵੱਲੋਂ ਯਾਨੀ ਕਿ ਸਾਹਿਬ ਸਿੰਘ ਤੇ ਇੱਟਾਂ ਦੇ ਨਾਲ ਹਮਲੇ ਕਰ ਦਿੱਤੇ ਗਏ ਇਸ ਦੇ ਹੀ ਪੁੱਤ ਕੁਲਦੀਪ ਸਿੰਘ ਦੇ ਵੱਲੋਂ। ਭੋਰਾ ਵੀ ਤਰਸ ਨਹੀਂ ਖਾਦਾ ਕਿ ਉਹ ਮੇਰਾ ਪਿਓ ਹੈ, ਉਹਨੇ ਮੈਨੂੰ ਜਨਮ ਦਿੱਤਾ, ਮੈਨੂੰ ਪੜ੍ਹਾਇਆ ਲਿਖਾਇਆ, ਇਹਨਾਂ ਵੱਡਿਆਂ ਕਰ ਦਿੱਤਾ, ਪਰ ਭੋਰਾ ਵੀ ਤਰਸ ਜਿਹੜਾ ਆ ਆਪਣੇ ਪਿਓ ਤੇ ਨਹੀਂ ਖਾਦਾ, ਉਸ ਬਜ਼ੁਰਗ ਤੇ। ਉਹ ਬਜ਼ੁਰਗ ਜਿਸ ਤੋਂ ਕਿਸੇ ਵੀ ਤਰੀਕੇ ਦਾ ਖਤਰਾ ਨਹੀਂ ਹੋ ਸਕਦਾ, ਸੱਤਰ ਸਾਲ ਦੀ ਉਹਦੀ ਉਮਰ ਹੈ, ਤਾਂ ਆਪਣੇ ਪਿਓ ਤੇ ਇੱਟਾਂ ਦੇ ਨਾਲ ਲਗਾਤਾਰ ਸਿਰ ਦੇ ਵਿੱਚ ਵਾਰ ਕਰਦਾ ਰਿਹਾ, ਜਿਸ ਕਾਰਨ ਸਿਰ ਦੇ ਵਿੱਚ ਸੱਟ ਲੱਗ ਗਈ। ਡੂੰਘੀ ਸੱਟ ਲੱਗਣ ਦੇ ਕਾਰਨ ਸੱਤਰ ਸਾਲ ਦਾ ਜਿਹੜਾ ਬਜ਼ੁਰਗ ਸੀ ਉਹ ਇਸ ਸੱਟ ਜਿਹੜੀ ਹੈ ਨਹੀਂ ਸਹਾਰ ਸਕਿਆ, ਜਿਸ ਕਾਰਨ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਕਲਯੁਗ ਦਾ ਵਾਕਿਆ ਹੀ ਕਹਿਰ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ, ਜਿੱਥੇ ਰਿਸ਼ਤੇ ਤਾਰ-ਤਾਰ ਹੋਏ ਨੇ। ਇੱਕ ਸਮਾਂ ਹੁੰਦਾ ਹੈ ਕਿ ਜਿਹੜਾ ਪਿਓ ਹੁੰਦਾ ਹੈ ਉਹ ਪੁੱਤ ਨੂੰ ਆਪਣੇ ਮੋਢਿਆਂ ਤੇ ਚੱਕਦਾ ਹੈ, ਪੂਰੀ ਦੁਨੀਆ ਦਿਖਾਉਂਦਾ ਹੈ, ਜਿਉਣ ਦਾ ਤਰੀਕਾ ਸਿਖਾਉਂਦਾ ਹੈ, ਪੜ੍ਹਾਉਂਦਾ ਲਿਖਾਉਂਦਾ ਹੈ ਔਰ ਕਿਸੇ ਕਾਬਲ ਬਣਾ ਦਿੰਦਾ ਹੈ। ਪਰ ਆਹ ਕਲਯੁਗ ਦੇ ਸਮੇਂ ਦੇ ਵਿੱਚ ਆ ਤਸਵੀਰ ਦੇਖਣ ਨੂੰ ਮਿਲੀ ਹੈ, ਜਿੱਥੇ ਇੱਕ ਪਿਓ ਦੇ ਵੱਲੋਂ ਘਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਪਿਓ ਪੁੱਤਾਂ ਦਾ ਘਰੇਲੂ ਕੋਈ ਝਗੜਾ ਹੋਇਆ, ਕੋਈ ਲੜਾਈ ਹੋਈ, ਜਿਸ ਦੇ ਕਾਰਨ ਤੈਸ਼ ਵਿੱਚ ਆਣ ਕੇ ਪੁੱਤ ਨੇ ਆਪਣੇ ਹੀ ਪਿਓ ਦਾ ਸਿਰ ਦੇ ਵਿੱਚ ਇੱਟਾਂ ਮਾਰ ਕੇ ਕਤਲ ਕਰ ਦਿੱਤਾ ਹੈ। ਠੀਕ ਹੈ, ਘਰ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ, ਘਰੇਲੂ ਝਗੜੇ ਹੁੰਦੇ ਨੇ, ਮਾਂ ਪੁੱਤ ਦੇ ਹੋ ਜਾਂਦੇ ਨੇ, ਪਿਓ ਪੁੱਤ ਦੇ ਹੁੰਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਰਿਸ਼ਤੇ ਭੁੱਲ ਜਾਈਏ, ਰਿਸ਼ਤੇ ਦੀ ਕਦਰ ਭੁੱਲ ਜਾਈਏ ਕਿ ਸਾਹਮਣੇ ਕੌਣ ਹੈ। ਤਾਂ ਠੀਕ ਹੈ, ਉਹ ਪਿਓ ਹੈ ਜਿਨੇ ਤੁਹਾਨੂੰ ਜਨਮ ਦਿੱਤਾ ਹੈ, ਜਿਨੇ ਤੁਹਾਨੂੰ ਇਹ ਦੁਨੀਆ ਦਿਖਾਈ, ਇਹ ਸੰਸਾਰ ਦਿਖਾਇਆ, ਤਾਂ ਇਹ ਇਹਦਾ ਮਤਲਬ ਇਹ ਨਹੀਂ ਹੈ ਕਿ ਉਹਨੂੰ ਜਾਨੋਂ ਹੀ ਮਾਰ ਦਿਓ। ਤੁਹਾਨੂੰ ਝਿੜਕ ਵੀ ਸਕਦਾ ਹੈ ਪਿਓ, ਤੁਹਾਨੂੰ ਡਾਂਟ ਵੀ ਸਕਦਾ ਹੈ, ਤਾਂ ਹੱਕ ਹੁੰਦੇ ਨੇ ਪਿਓ ਦੇ ਕੋਲ। ਪਰ ਇਹ ਘਰੇਲੂ ਝਗੜੇ ਦੇ ਚੱਲਦਿਆਂ ਪੁੱਤ ਦੇ ਵੱਲੋਂ ਆਪਣੇ ਹੀ ਪਿਓ ਦਾ ਸਿਰ ਦੇ ਵਿੱਚ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਘਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸੋਗ ਦੀ ਲਹਿਰ ਹੈ। ਮਾਂ ਨੇ ਬਹੁਤ ਰੋਕਿਆ ਕਿ ਪੁੱਤ ਨਾ ਇੱਦਾਂ ਨਾ ਕਰ। ਮਾਂ ਦਾ ਕਹਿਣਾ ਕਿ ਮੈਂ ਬੜੀ ਵਾਰੀ ਰੋਕਿਆ ਕਿ ਕੁਲਦੀਪ ਪੁੱਤ ਨਾ ਮਾਰ ਤੂੰ ਆਪਣੇ ਪਿਓ ਨੂੰ, ਤੇਰਾ ਪਿਓ ਹੈ, ਰਹਿਣ ਦੇ, ਜਾਣ ਦੇ ਗੁੱਸੇ ਨੂੰ, ਪਰ ਇੱਕ ਵੀ ਨਹੀਂ ਮੰਨੀ। ਉਹ ਮਾਂ ਦੀ ਇੱਕ ਵੀ ਨਹੀਂ ਮੰਨੀ, ਮਾਂ ਤੇ ਤਰਸ ਵੀ ਨਹੀਂ ਕੀਤਾ ਔਰ ਆਪਣੇ ਪਿਓ ਤੇ ਤਰਸ ਵੀ ਨਹੀਂ ਕੀਤਾ ਕਿ ਯਾਰ ਮੇਰਾ ਪਿਓ ਬਜ਼ੁਰਗ ਹੈ ਤਾਂ ਮੈਂ ਰਹਿਣ ਦਿਆਂ, ਠੀਕ ਹੈ ਲੜਾਈ ਝਗੜੇ ਹੋ ਜਾਂਦੇ ਨੇ, ਪਰ ਇੱਟਾਂ ਮਾਰ-ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਗੱਲਬਾਤ ਵੀ ਕੀਤੀ ਗਈ ਹੈ ਇੱਥੇ ਪੁਲਿਸ ਮੁਲਾਜ਼ਮਾਂ ਦੇ ਨਾਲ, ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ, ਕਿਵੇਂ ਪੂਰੀ ਘਟਨਾ ਵਾਪਰੀ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੋਲੀ ਜਾਂਦਾ ਸੀ ਪਹਿਲਾਂ, ਗਾਲਾਂ ਕੱਢੀ ਆਉਂਦਾ ਸੀ।
ਠੀਕ ਹੈ ਜੀ।
ਅਸੀਂ ਆਖਿਆ ਗਾਲਾਂ ਨਾ ਕੱਢ। ਮੈਂ ਰੋਟੀ ਪਕਾ ਕੇ ਮੈਂ ਗੁੱਡੀਆਂ ਲੈਣ ਚਲੇ ਗਈ ਹਾਂ, ਬਸ ਪਿੱਛੋਂ ਹੀ ਕੰਮ ਫੜ ਲਿਆ ਉਹਨਾਂ ਨੇ।
ਠੀਕ ਹੈ ਜੀ।
ਗੁਰਦੁਆਰੇ ਮੈਨੂੰ ਆਂਦੀ ਆ ਵੀ ਡੈਡੀ ਆ ਬੈਠਾ ਹੈ।
ਠੀਕ ਹੈ।
ਮੈਂ ਜਲਦੀ ਜਲਦੀ ਮੱਥਾ ਟੇਕ ਕੇ ਤੇ ਮੈਂ ਵਾਪਸ ਮੁੜ ਆਈ ਹਾਂ।
ਹੂੰ।
ਮੁੜ ਕੇ ਮੈਂ ਆਖਿਆ ਇਹ ਇਹ ਕੋਈ ਨਾ ਕੋਈ ਬੁੱਢੇ ਨਾਲ ਚਾਂਸ ਕਰੂਗਾ ਜਿਹੜਾ ਬੈਠਾ ਹੈ।
ਠੀਕ ਹੈ।
ਮੈਂ ਫਟਾਫਟ ਉੱਥੋਂ ਆ ਕੇ ਲੈ ਕੇ ਆਪਣਾ ਫੁੱਲ ਵੀਲਰ ਆ ਕੇ ਆ ਕੇ ਇੱਥੇ ਉਤਰ ਗਈ ਹਾਂ।
ਹੂੰ। ਠੀਕ।
ਓਨੇ ਚਿਰ ਨੂੰ ਇਹ ਵੀ ਆ ਗਿਆ।
ਠੀਕ ਹੈ ਜੀ।
ਆ ਕੇ ਤੇ ਲੱਗ ਪਿਆ ਗਾਲਾਂ ਕੱਢਣ ਲੱਗ ਪਿਆ।
ਠੀਕ।
ਮੈਂ ਕਿਹਾ ਕੁਲਦੀਪ ਗਾਲਾਂ ਨਾ ਕੱਢ, ਉਹ ਤੈਨੂੰ ਮਾੜੀ ਨਹੀਂ ਆਂਦਾ, ਚੰਗਾ ਨਹੀਂ ਆਂਦਾ, ਤੂੰ ਚੁੱਪ ਕਰਕੇ ਪਿਆ ਹੈ, ਤੂੰ ਕਿਉਂ ਬੁਲਾਉਣਾ ਉਹਨੂੰ?
ਠੀਕ ਹੈ ਜੀ। ਠੀਕ ਹੈ ਜੀ।
ਆਂਦਾ ਮੈਂ ਤੇ ਏਦਾਂ ਹੀ ਬੋਲਾਂਗਾ। ਸਿਰ 'ਚ ਇੱਟ ਮਾਰੀ, ਮੈਨੂੰ ਨਹੀਂ ਪਤਾ, ਮੈਨੂੰ ਮੇਰੇ ਪਿੱਛੇ ਇੱਟਾਂ ਲੈ ਕੇ ਭੱਜਾ ਏ ਮੁੰਡਾ, ਮੈਂ ਭੱਜ ਗਈ ਹਾਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਬੜਾ ਮੁੰਡਾ ਸੀ ਇਹਦਾ, ਇਹ ਇੱਕ ਛੋਟਾ ਹੈ ਤੇ ਇਹਨੇ ਮਾਰੀ ਇੱਟ ਉੱਟ ਉਹਦੇ, ਉਹਨੇ ਇਹਦੇ ਮਾਰੀ ਹੋਊਗੀ।
ਠੀਕ। ਠੀਕ ਹੈ ਜੀ।
ਅਸੀਂ ਤਾਂ ਹੁਣ ਬਾਹਰੋਂ ਆਇਆ ਨਾ, ਸਾਨੂੰ ਤਾਂ ਪਤਾ ਨਹੀਂ।
ਠੀਕ।
ਮੇਰਾ ਭਾਈ ਲੱਗਦਾ ਜੀ ਬੜਾ, ਮੇਰੇ ਤੋਂ ਬੜਾ ਜੀ।
ਠੀਕ ਹੈ। ਤੇ ਠੀਕ ਹੈ।
ਇਹਨਾਂ ਸਾਹਿਬ ਸਿੰਘ ਜੀ। ਦਿਹਾੜੀ ਦੱਪਾ ਹੀ ਕਰਦਾ, ਦੋਵੇਂ ਦਿਹਾੜੀ ਦੱਪਾ ਕਰਦੇ ਸੀ ਜੀ।
ਅੱਛਾ।
ਅੱਜ ਐਤਵਾਰ ਸੀ, ਇਹ ਫੈਕਟਰੀ 'ਚ ਲੱਗਿਆ ਹੋਇਆ ਜੀ, ਅੱਜ ਗਿਆ ਨਹੀਂ, ਛੁੱਟੀ ਸੀ ਤੇ ਲੜ ਪਏ ਬਸ।
ਇਹ ਸਾਨੂੰ ਇੰਟੀਮੇਸ਼ਨ ਮਿਲੀ ਹੈ ਜੀ ਦੁਲੱਦੀ ਪਿੰਡ ਤੋਂ ਵੀ ਬਾਪ ਪੁੱਤ ਦੀ ਲੜਾਈ ਹੋਈ ਹੈ ਔਰ ਸਾਹਿਬ ਸਿੰਘ ਨਾਂ ਦਾ ਬੰਦਾ ਸੀ, ਸੱਤਰ ਕੁ ਸਾਲ ਜਿਹਦੀ ਏਜ ਹੈ, ਉਹਦੀ ਆਪਦੇ ਬੇਟੇ ਨਾਲ ਕੁਲਦੀਪ ਸਿੰਘ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਇਆ ਹੈ। ਉਹਨੂੰ ਆਪਸ 'ਚ ਲੜੇ ਨੇ ਤੇ ਉਹਨੇ ਤੈਸ਼ 'ਚ ਆ ਕੇ ਕੁਲਦੀਪ ਸਿੰਘ ਨੇ ਇੱਟ ਦਾ ਵਾਰ ਜਿਹੜਾ ਹੈਗਾ ਆਪਦੇ ਪਿਓ ਦੇ ਸਿਰ ਤੇ ਕੀਤਾ, ਜਿਹਨਾਂ ਨਾਲ ਉਹਦੀ ਡੈਥ ਹੋ ਗਈ।